ਓ mottu ਜਿਹਾ, ਤੂੰ ਫੇਰ ਉਰੇ ਆ ਗਿਆ ਓਏ। ਓ ਹੈਲੋ, ਤੈਨੂੰ ਕਹਿ ਰਿਹਾ ਮੈਂ, ਆ ਜਾ, ਆ ਜਾ, ਉੱਪਰ ਹੀ ਆ ਜਾ, ਆ ਜਾ, ਆ ਜਾ। ਤੂੰ ਹਰ ਵਾਰੀ ਮੇਰੀ ਨਿਗਾਹ 'ਚ ਜੀ ਆ ਜਾਣਾ, ਆ ਜਾ ਉੱਪਰ ਆ ਜਾ। ਮੈਂ ਕਹਿੰਦਾ ਆ ਜਾ ਤੂੰ, ਅੱਜ ਤੇਰੀ ਵੀਡੀਓ ਬਣਾ ਕੇ ਪਾਉਣੀ ਆ ਮੈਂ। ਇੱਕ ਪ੍ਰੋਗਰਾਮ ਤੇ ਸਾਨੂੰ ਟੱਕਰ ਗਿਆ ਕਪੂਰਥਲੇ। ਇੱਕ ਤਾੜੀ ਇਹਨਾਂ ਲਾਈਵ ਵਾਲੇ ਭਰਾਵਾਂ ਲਈ ਵਜਾ ਦਿਓ। ਕੈਸੇ ਹੋ? ਠੀਕ ਹੋ? ਚੱਲ ਤੇਰੀ ਬਣਾ ਲਾਂ ਵੀਡੀਓ ਫਿਰ। ਇਹ ਸਿੱਧਾ ਸੁੱਧਾ ਜਿਹਾ ਕਿੱਧਰ ਨੂੰ ਹੁੰਦਾ ਇਹ? ਆਹਾ, ਅੱਜ ਫੇਰ ਇਹਦੀ ਵੀਡੀਓ ਬਣ ਗਈ। ਕਿਆ ਬਾਤ ਮਾਮਾ, ਤੂੰ ਤਾਂ ਮੈਨੂੰ ਕੰਮ ਤੇ ਰੱਖ ਲਿਆ ਲੱਗਦਾ। ਅਸੀਂ ਉਤਰੇ ਹੋਏ ਆਂ ਰੂਹਾਂ 'ਚ। ਚੱਲ ਮੈਂ ਗਾਊਂਗਾ, ਤੂੰ ਇਧਰੋਂ ਮੂੰਹ ਹਿਲਾ ਆਪਣਾ ਮੇਰੇ ਪਿੱਛੇ ਪਿੱਛੇ। ਚੱਲ ਚੱਲ ਚੱਲ, ਲੋਕ ਕਹਿਣਗੇ ਵੀ ਇਹ ਗਾਣਾ ਇਹਦਾ ਗਾਇਆ ਹੋਇਆ। ਚੱਲ। ਅਸੀਂ ਉਤਰੇ ਹੋਏ ਆਂ। ਫਲੌਰੀਏ ਪਿੱਛੇ ਹਟ, ਤੇਰੀ ਲੋੜ ਨਹੀਂ ਵਿੱਚ ਬਜ਼ੁਰਗਾਂ ਦੀ। ਪਿੱਛੇ ਹਟ, ਪਿੱਛੇ ਹਟ। ਆ ਵੀ ਇੱਧਰ। ਅਸੀਂ ਉਤਰੇ ਹੋਏ ਆਂ ਰੂਹਾਂ 'ਚ, ਸਾਡੇ ਇਸ਼ਕ ਦਾ ਖੁਦਾ ਗਵਾਹ ਸੱਜਣਾ। ਰੂਹਾਂ ਨਾਲ ਹੀ ਨਿਕਲਾਂਗੇ ਰੂਹ ਚੋਂ, ਉਂਝ ਹੋਣਾ ਨਹੀਂ ਜੁਦਾ ਸੱਜਣਾ। ਇਹ ਝੂਠ ਬੋਲਦੇ ਲੋਕੀ ਨੇ ਤੇ ਝੂਠੇ ਸੱਚ ਨਹੀਂ ਹੋ ਸਕਦੇ। ਉਹ ਲੇਖਾਂ 'ਚ ਲਿਖਾ ਕੇ ਆਏ ਆਂ, ਇਸ ਜਨਮ 'ਚ ਵੱਖ ਨਹੀਂ ਹੋ ਸਕਦੇ। ਓ ਮੋਟੂਆ, ਲੇਖਾਂ 'ਚ ਲਿਖਾ ਕੇ। ਅੱਜ ਤਾਂ ਇਹ ਜਿਵੇਂ ਮੇਰੇ ਵਰਗਾ ਲੱਗੀ ਜਾਂਦਾ ਗੋਲੂ ਮੋਲੂ ਜਿਹਾ। ਤਾੜੀ ਖੁੱਲ੍ਹ ਕੇ ਵਜਾਓ ਲਾਈਵ ਵਾਲਿਆਂ ਲਈ, ਇਹਨਾਂ ਭਰਾਵਾਂ ਲਈ। ਪਰ ਮੈਨੂੰ ਖੁਸ਼ੀ ਹੈ, ਮਾਣ ਹੈ ਇਸ ਗੱਲ ਦਾ ਕਿ ਅਸੀਂ ਪੰਜਾਬ 'ਚ ਪੈਦਾ ਹੋਏ ਹਾਂ। ਪੰਜਾਬ 'ਚ ਅੱਜ ਕੱਲ੍ਹ ਨਫ਼ਰਤਾਂ ਫੈਲਾਈਆਂ ਜਾਂਦੀਆਂ ਦੋਸਤੋ। ਨਫ਼ਰਤਾਂ ਨੂੰ ਲੱਤ ਮਾਰੋ ਤੇ ਪਿਆਰ ਨੂੰ ਪਹਿਲ ਦੇਵੋ। ਇੱਕ ਤਾੜੀ ਪਿਆਰ ਲਈ ਵਜਾਓ ਤੇ ਇਨਸਾਨੀਅਤ ਲਈ ਵਜਾਓ। ਇੱਕ ਦੂਜੇ ਦਾ ਪਿਆਰ ਕਰਿਆ ਕਰੋ, ਸਤਿਕਾਰ ਕਰਿਆ ਕਰੋ। ਕੋਈ ਵੱਡਾ ਛੋਟਾ ਨਹੀਂ। ਆ ਲੈ ਵੀ ਪੁੱਤਰਾ, ਇੱਕ ਦੂਜੇ ਨੂੰ, ਕੋਈ ਤੁਹਾਡੇ ਛੋਟਾ, ਤੁਸੀਂ ਕਿਸੇ ਨੂੰ ਸਤਿ ਸ਼੍ਰੀ ਅਕਾਲ ਬੁਲਾ ਦੋਗੇ, ਸਲਾਮ, ਆਦਾਬ, ਨਮਸਕਾਰ। ਉਹ ਰੱਬ ਨੂੰ ਹੈ ਪਹਿਲਾਂ, ਬੰਦੇ ਨੂੰ ਨਹੀਂ ਹੈ, ਮੈਂ ਪਹਿਲਾਂ ਦੱਸਦਾ। ਪਰ ਇੱਕ ਦੂਜੇ ਨੂੰ ਮਿਲਿਆ ਕਰੋ, ਪਿਆਰ ਮੁਹੱਬਤ ਬਣਾ ਕੇ ਰੱਖਿਆ ਕਰੋ। ਇਹ ਲੋਕਾਂ ਨੇ ਆਪਣੇ ਪੰਜਾਬ ਨੂੰ ਜਿਹੜਾ ਖਰਾਬ ਕਰਨ ਦਾ ਇੱਕ ਮੁੱਦਾ ਤੋਰਿਆ ਹੋਇਆ ਨਾ ਕਿ ਪੰਜਾਬ 'ਚ ਇਹ ਹੈ ਜੀ, ਪੰਜਾਬ 'ਚ ਉਹ ਹੈ ਜੀ, ਕੁਛ ਨਹੀਂ ਪੰਜਾਬ 'ਚ। ਸਾਡੇ ਪੰਜਾਬ ਵਰਗੀ ਮੌਜ ਨਹੀਂ ਕਿਤੇ। ਤਾੜੀ ਖੁੱਲ੍ਹ ਕੇ ਵਜਾਓ ਆਪਣੇ ਪੰਜਾਬ ਨੂੰ।